ਇਹ ਜਿੱਥੇ ਅੱਜ ਇਹ ਸੰਗਠਨ ਸ੍ਰੀ ਜਨ ਅਭਿਆਨ ਇਹ ਆਲ ਇੰਡੀਆ ਕਾਂਗਰਸ ਸਾਡੇ ਪ੍ਰਧਾਨ ਕਰਕੇ ਸਾਹਿਬ ਤੇ ਰਾਹੁਲ ਗਾਂਧੀ ਜੀ ਦਾ ਹੈ ਕਿ ਕਾਂਗਰਸ ਜਿਹੜੀ ਪਿਛਲੇ ਦਿਨਾਂ ਵਿੱਚ ਕਮਜ਼ੋਰ ਹੋਈ ਕਾਂਗਰਸ ਦੀ ਸੋਚ ਕਮਜ਼ੋਰ ਨਹੀਂ ਹੋਈ ਕਾਂਗਰਸ ਦਾ ਕਾਰਿਆ ਕਰਤਾ ਥੱਲੇ ਜਿਹੜਾ ਬੂਥ ਲੈਵਲ ਤੇ ਉਹਨੂੰ ਮਜ਼ਬੂਤ ਕਰਨ ਦੀ ਲੋੜ ਹੈ ਅੱਗੇ ਤੋਂ ਸੁਸਤ ਪੈ ਗਏ ਉਹਨ ਸਾਡਾ ਉਸ ਕਿਸਮ ਦੀ ਜਮਾਤ ਨਾਲ ਇਸ ਟਾਈਮ ਲੜਾਈ ਹੈ ਜਿਹੜੀ ਜਮਾਤ ਦੇਸ਼ ਦੇ ਵਿੱਚ ਖੰਡ ਪਾਣਾ ਚਾਹਦੀ ਹੈ ਕੱਟ ਗਿੰਤੀਆਂ ਦੇ ਖਿਲਾਫ ਹੈ ਪਿਛੜੀਆਂ ਸ਼੍ਰੇਣੀਆਂ ਦੇ ਖਿਲਾਫ ਹੈ ਦਲਤ ਵਰਗ ਦੇ ਖਿਲਾਫ ਹੈ ਇਹਨਾਂ ਦਾ ਕਨਸਟਿਟਿਊਟ ਸਾਡੇ ਕਨਸਟਿਚਿਊਸ਼ਨ ਦੇ ਵਿੱਚ ਵਿਸ਼ਵਾਸ ਹੈ ਨਹੀਂ ਵੋਟਾਂ ਦੀ ਚੋਰੀ ਵਿੱਚ ਵੱਡੇ ਬਿਆਨ ਤੋਂ ਬਾਅਦ ਇਹਨਾਂ ਨੇ ਬੇਸਿਕਲੀ ਅੱਜ ਜਿਹੜੀ ਤਾਕਤ ਚਾਏ ਨੇ ਇਹ ਚੋਰੀ ਨਾਲ ਆਏ ਜੇ ਅਸੀਂ ਆਪਣਾ ਸੰਗਠਨ ਮਜ਼ਬੂਤ ਨਹੀਂ ਕਰਾਂਗੇ ਤੇ ਸਾਡੀ ਗੱਲ ਨਹੀਂ ਬਣੀ ਸਾਰਿਆਂ ਨੂੰ ਪਹਿਲੇ ਤੇ 140 ਸਾਲ ਪੁਰਾਣੀ ਜਮਾਤ ਜਿਨੇ ਦੇਸ਼ ਆਜ਼ਾਦ ਕਰਾਇਆ ਜਿਨੇ ਇਸ ਟਾਈਮ ਦੇ ਨੌਜਵਾਨ ਨੇ ਉਹਨਾਂ ਨੂੰ ਜਿੰਨਾ ਚਿਰ ਕਾਂਗਰਸ ਦਾ ਇਤਿਹਾਸ ਨਹੀਂ ਪਤਾ ਭਾਜਪਾ ਦਾ ਕੋਈ ਇੱਕ ਵੀ ਪਤਾ ਹੁਜਾ ਨਹੀਂ ਸੀ ਜਿਹੜਾ ਦੇਸ਼ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆ ਆਰਐਸਐਸ ਦਾ ਕੋਈ ਰੇਅਰੈਸਟ ਆਫ ਰੇਅਰ ਬੰਦਾ ਹੋਏਗਾ ਜਿਹੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਨੇ ਕੋਈ ਨਮਾਇਆ ਰੋਲ ਕਾਂਗਰਸ ਦੇ ਲੱਖਾਂ ਕਾਰਜਕਰਤਾ ਜੀਲਾ ਵਿੱਚ ਗਏ ਕਾਲ ਕੁੱਟੀਆਂ ਤੇ ਰਹੇ ਕੁਰਬਾਨੀਆਂ ਦਿੱਤੀਆਂ ਗੋਲੀਆਂ ਦਾ ਸ਼ਿਕਾਰ ਹੋਏ ਲਾਟੀਆਂ ਦਾ ਸ਼ਿਕਾਰ ਹੋ। ਤੇ ਫਿਰ ਦੇਸ਼ ਆਜ਼ਾਦ ਹੋਇਆ। ਇਸ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਕਾਂਗਰਸ ਦੀ ਟੌਪ ਲੀਡਰਸ਼ਿਪ ਨੇ ਆਪਣੀਆਂ ਹਉਤੀਆਂ ਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜਿੱਦਾਂ ਚ ਇਹ ਸੀ ਸਾਰੇ ਤੋਂ ਪਹਿਲੇ ਆਪਣੇ ਸੰਗਠਨ ਦੇ ਵਿੱਚ ਬੂਥ ਲੈਵਲ ਤੱਕ ਆਪਣੀ ਗੱਲ ਰੱਖੀਏ ਆਪਣੇ ਕਾਰਜਕਰਤਾ ਨੂੰ ਪਹਿਲੇ ਆਪਣੀ ਬੈਕਗ੍ਰਾਉਂਡ ਤੇ ਪਤਾ ਹੋਵੇ ਜਿਵੇਂ ਅਸੀਂ ਪੰਜਾਬੀਆਂ ਸਾਨੂੰ ਪੰਜਾਬ ਦਾ ਇਤਿਹਾਸ ਨਹੀਂ ਪਤਾ ਜਿਵੇਂ ਸਿੱਖਾਂ ਤੇ ਸਾਨੂੰ ਆਪਣੀ ਸਿੱਖੀ ਜਮਦਾ ਇਤਿਹਾਸ ਨਹੀਂ ਪਤਾ ਤੇ ਲੋਕਾਂ ਨੂੰ ਅਸੀਂ ਨਾਲ ਕਿਸਾ ਲਾਵਾਂਗੇ ਜੋ ਇਸ ਗੱਲ ਕਾਰਨ ਪਹਿਲੇ ਬੂਥ ਲੈਵਲ ਤੱਕ ਕਮੇਟੀਾਂ ਜਾਣਕੀ ਜੀ ਆਪਣੀ ਆਈਡੀਓਲੋਜੀ ਨਾਲ ਜੋੜਨ ਗਿਆ ਫਿਰ ਇੱਕ ਇੱਕ ਘਰ ਦੇ ਅਸੀਂ ਕੰਮ ਕਰਾਂਗੇ ਕਿਹੜੇ ਪੱਕੇ ਸਾਡੇ ਨਾਲ ਨੇ ਕਿਹੜੇ ਸਾਡੇ ਨਾਲ ਨਹੀਂ ਨੇ ਕਿਸ ਤਰ੍ਹਾਂ ਜਿਹੜੇ ਨਾਲ ਨਹੀਂ ਉਹਨਾਂ ਨੂੰ ਕਿਸ ਤਰ੍ਹਾਂ ਨਾਲ ਲੈ ਕੇ ਆਈਏ ਲੋ ਆਂਦਰ ਟਾਈਮ ਦੇ ਵਿੱਚ 2027 ਦੇ ਵਿੱਚ ਇਹ ਸੰਗਠਨ ਨਹੀਂ ਸਾਡੀ ਸਰਕਾਰ ਨੇ ਇੱਕ ਵਾਰ ਸਰਕਾਰ ਆ ਗਈ ਇਹ ਅਸੀਂ ਆਪਣੇ ਹੀ ਬਲੋਕਾਂ ਆਪਣੇ ਬੂਥ ਦੇ ਵਰਕਰਸ ਨੂੰ ਬੂਥ ਦੇ ਚਾਰਜੇਸ ਨੂੰ ਆਪਣੇ ਬਲੋਕਾਂ ਦੇ ਪ੍ਰਧਾਨਾਂ ਨੂੰ ਆਪਣੇ ਜ਼ਿਲ੍ਹੇ ਦੇ ਪ੍ਰਧਾਨਾਂ ਨੂੰ ਮੈਕਸਿਮਮ ਜਿਹੜੀ ਸਾਡੀ ਤਾਕਤ ਹੋਏਗੀ ਸਰਕਾਰ ਦੀ ਉਹ ਅਸੀਂ ਇਹਨਾਂ ਨੂੰ ਦਵਾ ਗੀ ਜੀ ਜਿਸ ਤਰ੍ਹਾਂ ਆਪਾਂ ਫਸਲ ਮੀਜਦੇ ਆ ਫਿਰ ਅਸੀਂ ਪਹਿਲਾ ਛੱਟਾ ਯੂਰੀਆ ਦਾ ਪਾਈਦਾ ਫਿਰ ਦੂਜਾ ਛੱਟਾ ਪਾਈਦਾ ਫਿਰ ਪਾਣੀ ਲਾਈਦਾ ਸੋ ਇਸ ਤਰ੍ਹਾਂ ਹੀ ਸਾਨੂੰ ਆਪਣੇ ਸੰਗਠਨ ਨੂੰ ਬਕਾਇਦਾ ਤੌਰ ਮਜ਼ਬੂਤ ਕਰਨਾ ਪਏਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਸੰਗਠਨ ਵੱਲ ਧਿਆਨ ਨਾ ਦੇਣ ਕਰ ਅੱਜ ਅਸੀਂ ਇਸ ਸਥਿਤੀ ਦੇ ਵਿੱਚ ਜੀ ਬਾਈ ਸਰਕਾਰ ਤੇ ਆਮਦੀ ਸਰਕਾਰ ਪਹਿਲੇ ਚਾਹਦੇ ਸੀ ਰਾਹੁਲ ਗਾਂਧੀ ਆਣਾ ਹੀ ਨਹੀਂ ਚਾਹੀਦਾ ਜੀ ਫਿਰ ਉਹਨਾਂ ਦੀ ਕੋਸ਼ਿਸ਼ ਸੀ ਕਿ ਸਿਕਿਉਰਿਟੀ ਦਾ ਸਵਾਲ ਉਠਾ ਕੇ ਅਸੀਂ ਰੋਕੀਏ ਰੋਕ ਨਹੀਂ ਸਕੇ ਮੈਂ ਤੇ ਸਵੇਰ ਤੋਂ ਉਹਨਾਂ ਦੇ ਨਾਲ ਉਹਨਾਂ ਦੀ ਖੜੀਵੈਤ ਸੀ ਉਦੋਂ ਦਾ ਹੀ ਗਵਰਨਮੈਂਟ ਆਫ ਇੰਡੀਆ ਦਾ ਪੂਰਾ ਜ਼ੋਰ ਲੱਗ ਰਿਹਾ ਸੀ ਕਿ ਇਹਨਾਂ ਦੀ ਹੈ ਜਿਹੜੀ ਵਿਜ਼ਿਟ ਇਹਨੂੰ ਕੈਨਸਲ ਕਰਾਏ ਜੀ ਉਹ ਨਹੀਂ ਮੱਲੇ ਫਿਰ ਅਖੀਰ ਜਦੋਂ ਅਸੀਂ ਇੱਥੇ ਦਿਨਾਂਗਰ ਹਲਕੇ ਤੋਂ ਉਹਨਾਂ ਦੇ ਉਸ ਕੋਲ ਤੇ ਪਹੁੰਚਿਆ ਉਹ ਇਹ ਕੋਲ ਦਾ ਨਾ ਮਕੋੜਾ ਜੀ ਮਕੋੜੇ ਵਾਲੀ ਜਗ੍ਹਾ ਤੇ ਪਹੁੰਚੇ ਉੱਥੇ ਫਿਰ ਲੋਕਲ ਪੁਲਿਸ ਨੇ ਕਿਹਾ ਜੀ ਕਿ ਜਿਹੜੇ ਸਾਹਮਣੇ ਪਿੰਡ ਨੇ 3-4 ਜਿਹੜੇ ਬਿਲਕੁਲ ਬਾਰਡਰ ਦੇ ਨਾਲ ਨੇ ਅਸੀਂ ਤੁਹਾਨੂੰ ਸਿਕਿਉਰਿਟੀ ਪ੍ਰੋਵਾਈਡ ਨਹੀਂ ਕਰ ਸਕਦੇ ਕਿਉਂਕਿ ਉੱਥੇ ਬਿਲਕੁਲ ਹੀ ਡਾੜ ਦੇ ਕਿਲੋਮੀਟਰ ਤੇ ਪਾਕਿਸਤਾਨ ਦੀ ਆ army ਬੈਠੀ ਹੈ ਜੀ ਕੋਈ ਵੀ ਵਾਕਿਆ ਹੋ ਸਕਦਾ ਤੋ ਇਸ ਗੱਲ ਕਰ ਗਵਰਨਮੈਂਟ ਦੀਆਂ ਤੇ ਪੁਲਿਸ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਮਕੌੜਾ ਪੁੱਲ ਤੋਂ ਫੇਰ ਰੋਕੇ ਨਹੀਂ ਗਿਆ ਜਦੋਂ ਨੇ ਜ਼ਿੰਮੇਵਾਰੀ ਨਹੀਂ ਲਈ ਬੀਟ ਆਫ ਦੀ ਆਪੋਜੀਸ਼ਨ ਨੇ ਉਹਨਾਂ ਦੀ ਸਿਕਿਉਰਿਟੀ ਦੀ ਗੱਲ ਹੈ ਫੇਰ ਕਸ਼ਤੀਆਂ ਸਾਨੂੰ ਪ੍ਰੋਵਾਈਡ ਨਹੀਂ ਕੀਤੀਆਂ फेर ਜਿਹੜੀਆਂ ਪ੍ਰਾਈਵੇਟ ਕਸ਼ਤੀਆਂ ਅਸੀਂ ਆਪ ਮਗਵਾਈਆਂ ਉਹ ਸਿਕਿਉਰਟੀ ਨੇ ਕਿਹਾ ਜੀ ਕਿ ਜੇ ਕੋਈ ਨਾ ਕੋਈ ਇਵੈਂਚੁਐਲਿਟੀ ਆ ਗਈ ਤੇ ਇਹਨਾਂ ਵਿੱਚੋਂ ਬਹੁਤ ਵੱਡੇ ਪੇਮਾਨੇ ਤੇ ਉਹ ਜਿਹੜਾ ਪਾਣੀ ਵਗ ਰਿਹਾ ਤੇ ਕੱਲ ਨੂੰ ਕੋਈ ਨਾ ਕੋਈ ਇਵੈਂਚੁਐਲਿਟੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਏ ਸੋ ਇਸ ਸੀਜ਼ਨ ਉਹਨਾਂ ਦੀ ਸਿਕਿਉਰਟੀ ਨੂੰ ਉਹਨਾਂ ਦੇ ਹਰ ਪੁਲਿਸ ਦੀ ਜਿਹੜੀ ਦਿੱਤੀ ਹੋਈ ਸਾਨੂੰ ਇੱਕ ਚੇਤਾਵਨੀ ਸੀ ਉਹਨੂੰ ਸਾਹਮਣੇ ਰੱਖਦੇ ਹੋਏ ਅਸੀਂ ਕਿਹਾ ਕਿ ਕਿਸੇ ਕਿਸਮ ਦੀ ਨਵੀਂ ਉਸ ਕਾਨੂੰਨੀ ਛੇੜਲੀ ਚਾਈ ਦੀ ਕੰਟਰੋਵਰਸੀ ਜਦ ਨਾਲੇ ਕਹਿਣ ਕਿ ਜਾਣਬੁੱਝ ਕੇ ਇਹ ਕੰਮ ਹੋਇਆ ਤੇ ਨਾ ਸਾਡੀ ਅਸੈਂਬਲੀ ਸੈਸ਼ਨ ਲਾ ਰਿਆ ਇਹ ਚੋਰਾਂ ਦੀ ਸਰਕਾਰ ਨੂੰ ਬਲੇ ਲੰਮੇ ਪਾਵਾਂਗੇ 250 ਕਰੋੜ ਰੁਪਇਆ ਸਾਰਾ ਖਾ ਕੇ ਪੰਜਾਬ ਡੋਬੋਤਾ ਇਹਨਾਂ ਨੇ 25000 ਕਰੋੜ ਦਾ ਨੁਕਸਾਨ ਇਹਨਾਂ ਨੇ 250 ਕਰੋੜ ਰੁਪਇਆ ਖਾਣ ਪਿੱਛੇ 25000 ਕਰੋੜ ਦਾ ਨੁਕਸਾਨ ਕਰ ਦਿੱਤਾ 5 ਲੱਖ ਏਕੜ ਤੋਂ ਵੱਧ ਫਸਲ ਪ੍ਰਭਾਵਿਤ ਹੋ ਗਈ 3.5 ਲੱਖ ਤੋਂ ਵੱਧ ਜਾਨਵਰ ਸਾਡਾ ਮਾਰਿਆ ਗਿਆ ਜ਼ਮੀਨਾਂ ਚ ਘਾਰ ਪੈ ਗਈ ਹੁਣ ਕਹਿੰਦੇ ਰੇਤ ਕਿਸਾਨ ਦੀ ਰੇਤ ਹੋਏਗੀ ਕਿਸਾਨ ਦੀ ਰੇਤ ਸੁਵਾ ਉਹਦੇ ਤੇ ਭਾੜੇ ਰੇਤ ਤੇ ਵੇਚਦਾ ਹੀ ਭੜ ਕਿਸਾਂ ਵੇਖਣੀ ਉਹਦੇ ਕੁਝ ਰੇਤ ਹੈ ਤੇ ਕੁਝ ਉਹਦੇ ਵਿੱਚ ਮਿੱਟੀ ਹੈ ਜੀ ਜੀ ਇਹਨੂੰ ਮੈਂ ਇਹਨੂੰ ਕਹੂੰਗਾ ਭਗਵੰਤ ਨੂੰ ਕਦੇ ਆ ਕੇ ਦੇਖ ਕਿਹੜੀ ਰੇਤ ਵੇਚਣਗੇ ਕਿਸਾਨ ਮੈਨੂੰ ਤੇ ਡਰ ਹੈ ਕਿ ਅਗਲੀ ਫਸਲ ਵੀ ਜਿਹੜੀ ਇਹ ਕਣਕ ਦੀ ਇਹ ਵੀ ਨਹੀਂ ਬੀਜੀ ਜਾਣੀ ਕਿਸੇ ਉਹ ਗਵਰਨਮੈਂਟ ਮਦਦ ਕਰੇ ਇਹਨੇ 20000 ਰੁਪਏ ਮੰਗਦੇ ਸੀ ਇਹ ਅਸੀਂ ਸਾਰੋਂ ਪਹਿਲੇ ਡਿਮਾਂਡ ਰੱਖੀ ਸੀ 50000 ਰੁਪਏ ਕਿੱਲੇ ਦਾ ਬੋਲ ਜੀ ਫਿਰ ਆਪਨੇ ਵੀ ਕਿਹਾ ਦੇਣਾ ਚਾਹੀਦਾ ਹੁਣ ਜਦੋਂ ਵਕਤ ਆਇਆ ਦੇਣ ਦਾ ਹੁਣ ਕਿਹਾ 20000 ਦਵਾਂਗੇ ਕਿੱਲੇ ਦਾ ਤੇ 20000 ਵੀ ਦਵਾਂਗੇ ਗਰਦੌਰੀਆਂ ਤੋਂ ਬਾਅਦ ਤੇ ਮੈਂ ਇਹਨੂੰ ਯਾਦ ਕਰਾਣਾ ਚਾਹੁੰਦਾ ਤੁਹਾਡਾ ਜਿਹੜਾ ਆਪ ਦਾ ਕਨਵੀਨਰ ਹੈ ਕੇਜਰੀਵਾਲ ਇਹਨੇ ਕਿਹਾ ਸੀ ਕਿ 20000 ਰੁਪਇਆ ਤੇ ਅਸੀਂ ਇਮੀਡੀਏਟਲੀ ਗਰਦੌਰੀਆਂ ਤੋਂ ਪਹਿਲੇ ਕੱਲ ਦਾ ਤੇ ਅਸੀਂ ਮੰਗ ਕਰ ਰਹੇ 20000 ਹੋਣ ਦੇ 30000 ਗਰਦੌਰੀਆਂ ਤੋਂ ਬਾਅਦ ਦੇ ਦੀ ਤੇ ਦੇਣਾ ਇਹਨੇ ਚਵਾਨੀ ਦੀ ਤੇ ਬਾਹਰ ਵੀ ਬੈਠੇ ਸੰਗਠਨਾਂ ਨੂੰ ਮੈਂ ਬੇਤੀ ਕਰੂੰਗਾ ਗਰੀਬ ਬੰਦਿਆਂ ਦੀ ਮਦਦ ਕਰੋ ਤਗੜੇ ਹੋ ਕੇ ਖੇਤ ਮਜ਼ਦੂਰਾਂ ਦੀ ਕਿਸਾਨਾਂ ਦੀ ਮਦਦ ਕਰੋ ਬਟ ਜਿਹੜਾ ਇਹ ਤੁਹਾਨੂੰ ਕਹਿੰਦਾ ਮੇਰੇ ਖਜ਼ਾਨੇ 'ਚ ਘੱਟੋ ਪੈਸੇ ਇਹ ਦੇਖੋ ਬਚ ਕੇ ਸਿੱਧਾ ਲਾਹਪਤਰੀਆਂ ਦੇ ਖਾਤੇ 'ਚ ਇਹ ਤੇ ਜਾਣ ਵਾਲੇ ਨੇ ਬਹੁਤ ਸਾਰੇ ਪੈਸੇ ਖੁਰਦ-ਬੁਰਦੇ ਦਾ ਕਰਦੇ ਠੀਕਾ ਦੇ ਨਹੀਂ ਥੈਂਕ ਯੂ